ਪੈਂਦੀ ਹੈ, ਦੇਖ ਲਓ ਰਾਹਾਂ ਤੇ ਮਿੱਟੀ ਟਰਾਲਿਆਂ ਨਾਲ। ਨਗਰ ਗਹਿਰੀ ਭਾਗੀ ਦੇ ਜਿਵੇਂ ਜਾਂਦੇ ਹੁੰਦੇ ਆ ਨਾ ਲੜਾਈ ਵੇਲੇ ਬਾਰਡਰ ਨੂੰ ਟੈਂਕ ਭਰ ਭਰ ਕੇ ਅਸਲੇ ਦੇ ਮਿੱਟੀ ਰਾਹਾਂ ਤੇ ਪਾਉਣ ਵਾਸਤੇ, ਨਗਰ ਗਹਿਰੀ ਦੇਵੀ ਨਗਰ ਵਿਖੇ ਜਿਹੜੇ ਕੱਚੇ ਰਸਤਿਆਂ ਨੂੰ ਚੌੜੇ ਕਰਨ ਦਾ ਕੰਮ ਚੱਲ ਰਿਹਾ, ਟਰਾਲੇ ਜਾਂਦੇ ਆ ਭਰ ਕੇ ਮਿੱਟੀ ਪਾਉਂਦੇ ਆ। ਦੇਖ ਭੰਗੜੇ ਪਾਉਂਦਾ ਆਉਂਦਾ ਬਾਈ ਸਾਡਾ, ਐ ਦੇਖ ਐ ਆਉਂਦੇ ਆ ਤੇ ਪਿੱਛੇ ਨਾਲ ਦੀ ਲੱਗ ਰਿਹਾ ਕਰਾਹਾ। ਵੀਡੀਓ ਚੰਗੀ ਲੱਗੀ ਤਾਂ ਨਾਲ ਦੀ ਨਾਲ ਵੀਡੀਓ ਨੂੰ ਸ਼ੇਅਰ ਕਰੀ ਚੱਲੋ ਮੇਰੇ ਵੀਰ। ਲਾਈਕ ਤੇ ਸ਼ੇਅਰ ਤਾਂ ਬਣਦਾ ਹੀ ਹੈ ਯਾਰ। ਰਾਹ ਭਾਰਤਮਾਲਾ ਸੜਕ ਵਾਂਗੂ ਖੋਲ੍ਹਤੇ ਸਾਰੇ ਨਗਰ ਨੇ, ਨਗਰ ਪੰਚਾਇਤ ਦੇ ਸਹਿਯੋਗ ਨਾਲ, ਜਿਹੜੀ ਬਲਜੀਤ ਸਿੰਘ ਗਿਆਨੀ ਦੀ ਰਹਿਨੁਮਾਈ ਹੇਠ ਜਿਹੜੀ ਪੰਚਾਇਤ ਬਣੀ ਹੈ। ਸਾਰੀ ਪੰਚਾਇਤ ਨਾਲ ਹੈ, ਸਾਰਾ ਨਗਰ ਨਾਲ ਹੈ। ਕਿਸੇ ਨੇ ਯਾਰ ਛੱਡਣ ਕੋਈ ਇੰਚ ਥਾਂ ਵਾਰੀ ਵੀ ਨਹੀਂ ਕਿਸੇ ਨੇ ਨਾ ਕੀਤੀ। ਲੋਕਾਂ ਨੇ ਖੁਸ਼ ਹੋ ਹੋ ਕੇ ਰਸਤੇ ਛੱਡਿਆ। ਦੇਖੋ ਕਰਾਹ ਆਪਦੀ ਆਪ ਮੁੰਡੇ, ਨੌਜਵਾਨ ਮੁੰਡੇ ਕਰਾਹ ਟਰੈਕਟਰ ਲੈ ਕੇ ਆ ਰਹੇ ਆ। ਘੱਟੋ ਘੱਟ 25-30 ਟਰੈਕਟਰ ਲੱਗੇ ਹੋਏ ਅੱਜ। ਫਾਈਨਲ ਟੱਚ ਆ ਬਸ, ਸਾਰਾ ਕਲੀਅਰ ਹੋਣ ਜਾ ਰਿਹਾ ਅੱਜ ਰਸਤਾ। ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਸ਼ੇਅਰ ਕਰ ਦਿਓ, ਆਪਣੇ ਪੇਜ ਨੂੰ ਫੋਲੋ ਕਰ ਲਓ ਜੀ। ਧੰਨਵਾਦ ਸਾਰੇ ਨਗਰ ਨਿਵਾਸੀਆਂ ਦਾ ਗਹਿਰੀ ਦੇਵੀ ਦਾ। ਧੰਨਵਾਦ ਜੀ, ਵਧੀਆ ਜੀ ਵਧੀਆ, ਧੰਨਵਾਦ ਜੀ, ਧੰਨਵਾਦ। ਚੱਲ ਵੀ ਚੱਲੀਏ ਭਾਰਤਮਾਲਾ ਤੇ। ਚੱਲ ਅੱਜ ਪਤਾ ਲੱਗਦਾ ਵੀ ਹੈ ਰਾਹ ਹੈਗਾ ਪੰਜ ਕਰਮਾਂ ਦਾ ਨਾ। ਮਿੱਤਰੋ, ਧੁਰ ਤੋਂ ਧੁਰ ਤੱਕ ਬਣਾਤਾ ਪੰਜ ਕਰਮਾਂ ਦਾ ਰਾਹ, ਫਾਈਨਲ ਟੱਚ ਦੇਤਾ ਸੁੱਖ ਸਾਂਦ ਨਾਲ, ਬਾਬੇ ਦੀ ਕਿਰਪਾ ਨਾਲ। ਜਮਾ ਕਾਰਜ ਜਿਹੜਾ ਵਿੱਢਿਆ ਗਿਆ ਸੀਗਾ ਨਗਰ ਪੰਚਾਇਤ ਗਹਿਰੀ ਦੇਵੀ ਨਗਰ ਤੇ ਨਗਰ ਦੇ ਨਿਵਾਸੀਆਂ ਦੇ ਸਹਿਯੋਗ ਨਾਲ, ਉਹ ਸਿਰੇ ਜਾ ਚੜ੍ਹਿਆ ਜੀ ਅੱਜ। ਬਾਕੀ ਤੁਸੀਂ ਆਪਣੇ ਆਪਣੇ ਕਮੈਂਟ ਕਰਕੇ ਦੱਸਣਾ ਵੀ ਤੁਹਾਨੂੰ ਕੰਮ ਚੰਗਾ ਲੱਗਿਆ ਜਾਂ ਸਹੀ ਨਹੀਂ ਲੱਗਿਆ ਜੀ। ਕੰਮ ਵਧੀਆ ਲੱਗਿਆ ਤਾਂ ਤੁਸੀਂ ਲਾਈਕ ਤੇ ਕਮੈਂਟ ਕਰਨਾ ਤੇ ਵੀਡੀਓ ਨੂੰ ਚਲਦੀ ਚਲਦੀ ਨੂੰ ਸ਼ੇਅਰ ਕਰਨਾ ਤਾਂ ਕਿ ਦੂਜੇ ਪਿੰਡਾਂ ਦੀਆਂ ਪੰਚਾਇਤਾਂ ਨੂੰ ਵੀ ਸੇਧ ਲੈ ਕੇ ਇਸ ਤਰ੍ਹਾਂ ਕੰਮ ਕਰਨ। ਆ ਬਾਈ ਦੀ ਕਰਮ ਡੇਢ ਕਰਮ ਮੱਕੀ ਆ ਗਈ ਸੀਗੀ, ਵਿਚਾਰੇ ਨੇ ਇੱਕ ਦਿਨ ਦੇ ਵਿੱਚ ਹੀ ਵੱਢਤੀ। ਜਿਹੜੇ ਦਰਖਤ ਸੀਗੇ ਪੰਚਾਇਤ ਵੱਲੋਂ ਸਾਰੇ ਵੇਚ ਕੇ ਸਾਂਝੇ ਥਾਂ ਪੈਸੇ ਲਾਉਣ ਲਈ ਇਕੱਤਰ ਕੀਤਾ ਗਿਆ। ਆ ਬਾਈ ਹੋਰਾਂ ਦਾ 2 ਕਰਮਾ ਝੋਨਾ ਆ ਗਿਆ, 1.5 ਤੋਂ 2 ਕਰਮ ਵਿਚਾਰੇ ਨੇ ਆਪ ਸਾਰਾ ਚੱਕਤਾ। ਆਹ ਦੇਖੋ, ਆਹ ਦਰਖਤ ਸਾਰੇ ਪਟਾਏ ਗਏ ਆ। ਆਹ ਬਾਈ ਦੀ ਕੰਧ ਆ ਗਈ ਸੀਗੀ, ਇਹਨਾਂ ਨੇ ਪਿੱਛੇ ਹਟਾ ਕੇ ਬਣਾ ਲਈ ਨਵੀਂ। ਦੇਖੋ ਜੀ, ਕਰੋ ਆਪਣੇ ਆਪਣੇ ਕਮੈਂਟ।
ਬੋਲੇ ਨਹੀਂ ਜਮਾ ਨਾ ਬੋਲੇ। ਕਿਸੇ ਨੇ ਫੋਨ ਕਰਤਾ ਹੋਊ।
ਹੈਂ?
ਫੋਨ ਕਰਤਾ ਹੋਊ।
ਜੇਕਰ ਹੋਰ ਵੀ ਕਿਸੇ ਪਿੰਡ ਦੇ ਵਿੱਚ ਪੰਜ ਕਰਮਾਂ ਦੇ ਰਸਤੇ ਇਸ ਤਰ੍ਹਾਂ ਹੈਗੇ ਆ ਤਾਂ ਉਹ ਕਮੈਂਟ ਕਰਕੇ ਲਾਜ਼ਮੀ ਜਾਣਕਾਰੀ ਦਿਓ ਵੀ ਉਹ ਸਾਰੇ ਚੱਲ ਰਹੇ ਆ, ਵੀ ਖੁੱਲ੍ਹੇ ਹੈਗੇ ਨੇ। ਚੰਗਾ ਲੱਗਿਆ ਤਾਂ ਦੱਸਿਓ ਵੀ ਇਸ ਕਾਰਜ ਦੀ ਗ੍ਰਾਮ ਪੰਚਾਇਤ ਤੇ ਸਮੂਹ ਨਗਰ ਨਿਵਾਸੀਆਂ ਦੀ ਸ਼ਲਾਘਾ ਕਰਨੀ ਬਣਦੀ ਹੈ। ਬਣਦੀ ਹੈ ਤਾਂ ਲਾਈਕ, ਕਮੈਂਟ ਤੇ ਸ਼ੇਅਰ ਲਾਜ਼ਮੀ ਕਰਿਓ ਬਾਈ ਜੀ ਵੀਡੀਓ ਨੂੰ ਚਲਦੀ ਚਲਦੀ ਨੂੰ। ਇਸ ਥਾਂ 'ਚ ਵੀਰੋ ਅੱਠ ਕਰਮਾਂ ਰਾਹ ਇੱਧਰ ਨੂੰ ਟੱਪ ਗਿਆ, ਬਾਈ ਨੇ ਹੱਸ ਕੇ ਛੱਡਤਾ। ਝੋਨਾ ਲੱਗੇ ਲਗਾਏ ਦੇ ਵਿੱਚ ਆ ਟਰਾਲੇ ਪਏ ਮਿੱਟੀ, ਆਹ ਦੇਖ ਲਓ ਕਿੱਧਰ ਨੂੰ ਜਾਂਦਾ, ਤੁਸੀਂ ਆਪ ਹੀ ਸਾਰਾ ਦੇਖ ਹੀ ਰਹੇ ਹੋ ਵੀ ਸੜਕ ਕਿਹੜੇ ਪਾਸੇ ਆ। ਪੁਲ ਪਹਿਲਾਂ ਇੱਧਰ ਸੀ। ਬਾਈ ਦੇ ਚੰਗੇ ਕਾਰਜ ਲਈ ਕਮੈਂਟ ਲਾਜ਼ਮੀ ਕਰਿਓ, ਸ਼ਾਬਾਸ਼ ਦਿਓ ਜੀ। ਇੱਥੇ ਲੱਗਦਾ ਭਾਰਤਮਾਲਾ ਵਰਗਾ, ਸੜਕ ਤਾਂ ਵਿੱਚ ਹੀ ਨੱਪਤੀ ਸਾਰੀ। ਦੂਜੇ ਪਾਸੇ ਗਿਆ ਨਾ ਰਾਹ।
ਹਾਂ, ਤੜਕੇ ਫਾਟਕਾਂ ਤੇ ਨਹੀਂ ਬੈਠੇ ਸੀ ਆਪਾਂ ਸਾਰੇ ਜਾਣੇ?
ਹਾਂ।
ਜਦੋਂ ਫਾਟਕ ਲੱਗ, ਚੱਲ ਹੁਣ ਆਪਾਂ
ਆਹ ਲਾਤੇ ਪੱਕੇ ਠੱਡੇ।
ਤੋਤੇ ਨੇ।
ਹਾਂ।
ਗਾਹਾਂ ਕੁਛ ਕਰੇ ਨਹੀਂ।
ਹਾਂ। ਸੜਕ ਦਾ ਚਾਹੀ ਨਹੀਂ ਪਤਾ ਲੱਗਦਾ ਵੀ ਸੜਕ ਬਣੀ ਆ ਕਿ ਨਹੀਂ, ਵਿੱਚ ਹੀ ਨੱਪਤੀ ਹੈ ਨਾ।
ਮੀਂਹ ਪਾ ਜਾਣਾ ਇੱਕ।
ਲੋ ਵੀ ਮਿੱਤਰੋ, ਆ ਗਏ ਪਿੰਡ। ਵਾਹਿਗੁਰੂ ਦੀ ਕਿਰਪਾ ਨਾਲ ਇੱਕ ਰਸਤਾ ਜਿਹੜਾ ਕਾਰਜ ਸ਼ੁਰੂ ਕੀਤਾ ਸੀਗਾ, ਨਗਰ ਪੰਚਾਇਤ ਵੱਲੋਂ ਕੀਤਾ ਗਿਆ ਸੀ, ਅੱਜ ਉਹ ਕੰਪਲੀਟ ਹੋ ਚੁੱਕਾ ਹੈ। ਵੀਡੀਓ ਚੰਗੀ ਲੱਗੀ ਤਾਂ ਨਾਲ ਦੀ ਨਾਲ ਲਾਈਕ ਤੇ ਸ਼ੇਅਰ ਕਰ ਦਿਓ ਤੇ ਆਪਣੇ ਵਿਚਾਰ ਜਿਹੜੇ ਕਮੈਂਟਾਂ ਦੇ ਵਿੱਚ ਦਿਓ। ਆਪਣੇ ਪੇਜ ਨੂੰ ਲਾਈਕ, ਫੋਲੋ ਤੇ ਸਬਸਕ੍ਰਾਈਬ ਕਰ ਲਓ। ਧੰਨਵਾਦ ਜੀ ਸਾਰੇ ਸੱਜਣਾਂ ਦਾ।